ਟ੍ਰੇਨ 'ਚ ਸਫ਼ਰ ਕਰਨ ਵਾਲਿਆਂ ਲਈ ਚੰਗੀ ਖਬਰ ਹੈ। ਰੇਲਵੇ ਦੀ ਫਲੈਕਸੀ ਫੇਅਰ ਸਕੀਮ 'ਚ ਕਈ ਬਦਲਾਅ ਕੀਤੇ ਗਏ ਨੇ। ਹੁਣ ਰੇਲਾਂ 'ਚ ਪਹਿਲਾਂ ਚਾਰਟ ਬਣ ਕੇ ਤਿਆਰ ਹੋ ਜਾਣ ਦੇ ਬਾਅਦ ਜੋ ਸੀਟਾਂ ਖਾਲੀ ਹੋਣਗੀਆਂ, ਉਹ ਆਖਰੀ ਟਿਕਟ ਤੋਂ 10% ਘੱਟ ਕਿਰਾਏ ਤੇ ਦਿੱਤੀਆਂ ਜਾਣਗੀਆਂ। ਨਵਾਂ ਫੈਸਲਾ 20 ਦਸੰਬਰ ਯਾਨੀ ਅੱਜ ਤੋਂ ਲਾਗੂ ਹੋ ਰਿਹਾ ਤੇ ਅਗਲੇ 6 ਮਹੀਨੇ ਤੱਕ ਜਾਰੀ ਰਹੇਗਾ। ਅਸਲ 'ਚ ਰੇਲਵੇ ਨੇ ਹਵਾਈ ਜਹਾਜ਼ਾਂ ਵਾਂਗ ਫਲੈਕਸੀ ਫੇਅਰ ਸਕੀਮ ਇਸ ਸਾਲ ਸਤੰਬਰ ਮਹੀਨੇ 'ਚ ਲਾਗੂ ਕੀਤੀ ਸੀ। ਯਾਤਰੀਆਂ ਨੇ ਇਸ ਨੂੰ ਚੰਗਾ ਹੁੰਗਾਰਾ ਨਹੀਂ ਦਿੱਤਾ, ਜਿਸ ਦੇ ਬਾਅਦ ਰੇਲਵੇ ਨੂੰ ਆਪਣੇ ਫੈਸਲੇ 'ਚ ਬਦਲਾਅ ਕਰਨੇ ਪਏ ਨੇ। ਤ੍ਰਿਪੁਰਾ ਦੀ ਵਿਧਾਨ ਸਭਾ ਵਿੱਚ ਸਰਦ ਰੁੱਤ ਇਜਲਾਸ ਦੇ ਆਖਰੀ ਦਿਨ ਜ਼ਬਰਦਸਤ ਨਾਟਕਬਾਜ਼ੀ ਵਿਖੀ। ਵਣ ਮੰਤਰੀ ਨਰੇਸ਼ ਜਮਾਤੀਆ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਹੰਗਾਮਾ ਹੋ ਰਿਹਾ ਸੀ, ਜਿਸ ਮਗਰੋਂ ਟੀਐਮਸੀ ਵਿਧਾਇਕ ਸਪੀਕਰ ਕੋਲ ਰੱਖਿਆ ਸਮਾਨ ਲੈ ਭੱਜ ਗਏ, ਜਿਨ੍ਹਾਂ ਪਿੱਛੇ ਬਾਕੀ ਵਿਧਾਇਕ ਵੀ ਭੱਜੇ। ਨੋਟਬੰਦੀ ਦਾ 42ਵਾਂ ਦਿਨ ਹੈ। ਪਰੇਸ਼ਾਨੀਆਂ ਕੁਝ ਘਟੀਆਂ ਨੇ, ਕਿਉਂਕਿ ਜ਼ਿਆਦਾਤਰ ਏਟੀਐਮ 'ਚ 500 ਦੇ ਨਵੇਂ ਨੋਟ ਨਿਕਲ ਰਹੇ ਨੇ, ਜਦਕਿ ਪਹਿਲਾਂ ਸਿਰਫ 2000 ਦੇ ਨੋਟ ਨਿਕਲਦੇ ਸਨ। ਘਰ ਵਿੱਚ ਕੈਸ਼ ਰੱਖਣ ਦੀ ਲਿਮਟ ਨਿਰਧਾਰਤ ਕਰਨ ਦੀ ਖਬਰ ਤੋਂ ਸਰਕਾਰੀ ਸੂਤਰਾਂ ਨੇ ਇਨਕਾਰ ਕੀਤਾ, ਜਿਨ੍ਹਾਂ ਮੁਤਾਬਕ ਅਜਿਹੇ ਕਿਸੇ ਵੀ ਪ੍ਰਸਤਾਵ ਤੇ ਵਿਚਾਰ ਨਹੀਂ ਕੀਤਾ ਜਾ ਰਿਹਾ। ਗੁਜਰਾਤ ਦੇ ਸੂਰਤ ਵਿੱਚ ਚਾਹ ਵਾਲੇ ਕਿਸ਼ੋਰ ਭੱਜੇਵਾਲਾ ਦੇ ਠਿਕਾਣੇ ਤੇ ਚਲਾਇਆ ਗਿਆ ਸਰਚ ਆਪਰੇਸ਼ਨ 6 ਦਿਨਾਂ ਬਾਅਦ ਖਤਮ ਹੋਇਆ, ਜਿਸ ਦੀ 1000 ਕਰੋੜ ਤੋਂ ਵੱਧ ਦੀ ਸੰਪਤੀ ਦਾ ਖੁਲਾਸਾ ਹੋਇਆ। ਇਨਕਮ ਟੈਕਸ ਵਿਭਾਗ ਨੇ ਮੇਰਠ ਦੇ ਇੱਕ ਇੰਜੀਨੀਅਰ ਦੇ ਘਰ ਛਾਪੇਮਾਰੀ ਕਰ 2 ਕਰੋੜ 67 ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ, ਜਿਸ ਵਿੱਚ 17 ਲੱਖ ਰੁਪਏ ਦੇ ਨਵੇਂ ਨੋਟ ਸ਼ਾਮਲ ਨੇ, ਜਦਕਿ 30 ਕਿਲੋ ਚਾਂਦੀ ਵੀ ਮਿਲੀ ਹੈ। ਦਿੱਲੀ ਯੂਨੀਵਰਸਿਟੀ ਦੇ ਨਾਰਥ ਕੈਂਪਸ ਨੋਟਬੰਦੀ ਕਾਰਨ ਪਰੇਸ਼ਾਨੀ ਘਟਾਉਣ ਲਈ ਪੁਰਾਣੀ ਕਿਤਾਬ ਬਦਲੇ ਨਵੀਂ ਕਿਤਾਬ ਦੇਣ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਇਸ ਕੈਫੇ ਨੂੰ ਖੁੱਲ੍ਹੇ 6 ਮਹੀਨੇ ਹੋ ਗਏ ਨੇ, ਪਰ ਨੋਟਬੰਦੀ ਮਗਰੋਂ ਇੱਥੇ ਕਿਤਾਬ ਬਦਲਣ ਵਾਲਿਆਂ ਦੀ ਗਿਣਤੀ ਦੁੱਗਣੀ ਹੋ ਗਈ ਹੈ। ਦਿੱਲੀ ਵਿੱਚ ਲਲਨ ਸਿੰਘ ਨਾਮੀ ਸ਼ਖਸ ਦੀ ਕੁੱਟਮਾਰ ਇਸ ਲਈ ਕੀਤੀ ਗਈ ਕਿਉਂਕਿ ਉਸਨੇ ਏਟੀਐਮ ਬਾਹਰ ਲੱਗੀ ਲੰਮੀ ਲਾਈਨ ਨੂੰ ਵੇਖਦੇ ਹੋਏ ਪੀਐਮ ਮੋਦੀ ਨੂੰ ਬੁਰਾ ਭਲਾ ਕਿਹਾ ਸੀ, ਜਿਸ ਮਗਰੋਂ ਕੋਲ ਦੇ ਦੁਕਾਨਦਾਰ ਨੇ ਆਪਣੇ ਸਾਥੀ ਨਾਲ ਮਿਲ ਕੇ ਸੜਕ ਵਿਚਾਲੇ ਹੀ ਲਲਨ ਸਿੰਘ ਦੀ ਕੁੱਟਮਾਰ ਕਰ ਦਿੱਤੀ। ਤਮਿਲਨਾਡੂ ਦੇ ਮੁੱਖ ਮੰਤਰੀ ਓ ਪਨੀਰਸੇਲਵਮ ਪੀਐਮ ਮੋਦੀ ਨੂੰ ਮਿਲੇ, ਜਿਨ੍ਹਾਂ ਵਰਦਾ ਚੱਕਰਵਾਤ ਨਾਲ ਹੋਈ ਤਬਾਹੀ ਮਗਰੋਂ ਰਾਹਤ ਕਾਰਜਾਂ ਲਈ 1000 ਕਰੋੜ ਰੁਪਏ ਦੀ ਤਤਕਾਲ ਸਹਾਇਤਾ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਮਰਹੂਮ ਜੈਲਲਿਤਾ ਨੂੰ ਭਾਰਤ ਰਤਨ ਨਾਲ ਸਨਮਾਨਿਤ ਕਰਨ ਦੀ ਅਪੀਲ ਵੀ ਕੀਤੀ।